ਊਠਾਂ ਦਾ ਭਾਰ ਕਦੇ ਖੋਤੇ ਨਹੀਂ ਚੱਕਦੇ। ਖੋਤਾ ਕਿੰਨੇ ਮਰਜ਼ੀ ਤਕੜਾ ਹੋ ਜੇ, ਪਰ ਊਠਾਂ ਦਾ ਵਜਨ ਕਦੇ ਵੀ ਨਹੀਂ ਚੱਕ ਸਕਦਾ। ਜੇ ਖੋਤਾ ਊਠਾਂ ਦਾ ਵਜਨ ਊਠਾਂ ਦਾ ਵਜਨ ਚੱਕਣ ਲੱਗ ਜੇ ਨਾ, ਤਾਂ ਨਸਲੀ ਤੇ ਖਾਨਦਾਨੀ ਲੋਕਾਂ ਦੀ ਦੁਨੀਆ ਤੋਂ ਪਹਿਚਾਣ ਖਤਮ ਹੋ ਜੂਗੀ। ਬਦਨਸਲਾ ਬੰਦਾ ਕਿੱਡੇ ਮਰਜ਼ੀ ਅਹੁਦੇ 'ਤੇ ਵਗ ਜੇ, ਕਿਸੇ ਮਰਜ਼ੀ ਥਾਂ 'ਤੇ ਵਗ ਜੇ, ਕਿੰਨਾ ਮਰਜ਼ੀ ਪੈਸਾ ਆ ਜੇ, ਪਰ ਰਹੂ ਖੋਤਾ ਹੀ। ਤੇ ਨਸਲੀ ਤੇ ਖਾਨਦਾਨੀ ਬੰਦਾ, ਇਹ ਨਹੀਂ ਵੀ ਜੇ ਕਿਸੇ ਕੋਲੇ ਪੈਸਾ ਬਹੁਤ ਹੈਗਾ ਵੀ ਉਹ ਲੋਕ ਖਾਨਦਾਨੀ ਨਸਲੀ ਹੈ, ਜਾਂ ਕੋਈ ਜੋੜਾ ਜੁੱਤੀ ਵਧੀਆ ਪਾਉਂਦਾ ਵੀ ਉਹ ਖਾਨਦਾਨੀ ਹੈ, ਜਾਂ ਕਿਸੇ ਕੋਲੇ ਜ਼ਮੀਨਾਂ ਜਾਇਦਾਦਾਂ ਵਾਧੂ ਹੈ ਉਹ ਖਾਨਦਾਨੀ ਹੈ, ਜਾਂ ਕਿਸੇ ਦਾ ਕੱਦ ਵੱਡਾ ਹੈ, ਉੱਚਾ ਹੈ ਵੀ ਉਹ ਖਾਨਦਾਨੀ ਹੈ। ਨਹੀਂ, ਇਹ ਉੱਚੇ ਕਿਰਦਾਰ ਵਾਲਾ ਬੰਦਾ ਵੱਡਾ ਖਾਨਦਾਨੀ ਹੁੰਦਾ, ਜਿਹਦਾ ਉੱਚ ਕਿਰਦਾਰ ਉੱਚਾ ਹੋਵੇ ਉਹ ਖਾਨਦਾਨੀ ਹੁੰਦਾ। ਖਾਨਦਾਨੀ ਬੰਦਾ ਰਿਸ਼ਤੇਦਾਰਾਂ ਨਾਲ, ਯਾਰ ਮਿੱਤਰਾਂ ਨਾਲ ਹਮੇਸ਼ਾ ਵਫਾ ਕਮਾਊਗਾ, ਇਹ ਨਹੀਂ ਵੀ ਟਕਾ ਕਮਾਊ, ਵਫਾ ਕਮਾਊਗਾ ਉਹਨਾਂ ਨਾਲ। ਕਦੇ ਖਾਨਦਾਨੀ ਬੰਦਾ ਤੁਹਾਡੇ 'ਤੇ ਕਦੇ ਦਸ ਵੀਹ ਹਜ਼ਾਰ, ਵੀਹ ਪੰਜਾਹ ਹਜ਼ਾਰ ਦਾ ਤੁਹਾਨੂੰ ਕਦੇ ਸਹਾਰਾ ਲਵਾ ਦੇ, ਕਦੇ ਮੁਸੀਬਤ ਪਈ 'ਚ, ਦੁੱਖ ਤਕਲੀਫ 'ਚ, ਅਤੇ ਉਹ ਬੰਦਾ ਸਾਰੀ ਉਮਰ, ਦੂਜਾ ਬੰਦਾ ਸਾਰੀ ਉਮਰ ਯਾਦ ਰੱਖੂਗਾ ਵੀ ਬਾਕੀ ਆਪਾਂ ਨੂੰ ਇਹ ਬੰਦੇ ਨੇ ਸਹਾਰਾ ਲਵਾਇਆ ਸੀ ਜ਼ਿੰਦਗੀ 'ਚ, ਇਹ ਬੰਦੇ ਨੂੰ ਕਦੇ ਲੋੜ ਪੈ ਗਈ ਆਪਾਂ ਜਾਨ ਵਾਰ ਦਾਂਗੇ। ਅਤੇ ਬਦਨਸਲਾ ਬੰਦਾ ਜੇ ਕਦੇ ਵੀ ਤੁਹਾਨੂੰ ਤੁਸੀਂ ਉਸ 'ਤੇ ਅਹਿਸਾਨ ਕਰਤਾ ਵੀ ਅੱਜ ਇਹ ਗਰੀਬ ਆ, ਚੱਲ ਇਹਨੂੰ ਆਪਾਂ ਕੋਈ ਦਸ ਵੀਹ ਹਜ਼ਾਰ ਰੁਪਈਆ ਦਾ ਸਹਾਰਾ ਲਵਾ ਦਈਏ, ਇਹਦਾ ਕੋਈ ਕੰਮ ਕਾਰੋਬਾਰ ਚਲਵਾ ਦਈਏ, ਅਤੇ ਜਦੋਂ ਉਹਦੇ ਕੋਲੇ ਪਰਮਾਤਮਾ ਨੇ ਰਿਜ਼ਕ ਦਿੱਤਾ, ਉਹਨੂੰ ਬਦਾ ਮੰਨ ਲਓ ਵਧੀਆ ਕੰਮ ਕਾਰੋਬਾਰ 'ਤੇ ਸੈੱਟ ਕਰਤਾ, ਅਤੇ ਉਹ ਪਤਾ ਤੁਹਾਡੀ ਨੇਕੀ ਕੀਤੀ ਦਾ ਕੀ ਤੁਹਾਨੂੰ ਸਿਲਿਆ ਦੇਊਗਾ? ਤੂੰ ਕੀ ਦੁਨੀਆ ਤੋਂ ਲਹਿਦਾ ਕਰਤਾ ਸੀ ਜਿਹੜਾ ਮੈਨੂੰ ਤੂੰ ਮੇਰੇ 'ਤੇ ਅੱਜ ਐਂ ਕਰਦਾ ਹੈਗਾ, ਮੇਰੇ 'ਤੇ ਅੱਜ ਐਂ ਕਰਦਾ ਹੈਗਾ। ਉਹ ਤੁਹਾਡਾ ਸਾਰੀ ਨੇਕੀ ਕੀਤੀ ਹੋਈ ਪੰਜ ਮਿੰਟਾਂ 'ਚ ਭੁੱਲ ਜੂਗਾ। ਜਿਹੜਾ ਖਾਨਦਾਨੀ ਬੰਦਾ ਹੁੰਦਾ ਹੈਗਾ, ਖਾਨਦਾਨੀ ਇਹ ਨਹੀਂ ਹੁੰਦਾ ਵੀ ਜੇ ਮੰਨ ਲਓ ਕਿਸੇ ਕੋਲੇ ਬਹੁਤੇ ਪੈਸੇ ਆ ਗਏ ਤੇ ਵੀ ਉਹਦੇ ਨਾਲ ਖਾਨਦਾਨੀ ਬਣ ਜਾਂਦਾ। ਖਾ ਪੈਸੇ ਤਾਂ ਯਾਰ ਕੋਠੇ 'ਤੇ ਨੱਚਣ ਵਾਲੀਆਂ ਕੰਜਰੀਆਂ ਕੋਲੇ ਬਹੁਤ ਹੁੰਦੇ ਆ, ਉਹ ਖਾਨਦਾਨੀ ਬਣ ਜਾਂਦੀਆਂ ਹੈਗੀਆਂ। ਇਹ ਨਹੀਂ ਹੁੰਦਾ ਖਾਨਦਾਨੀ। ਖਾਨਦਾਨੀ ਬੰਦਾ ਤੁਹਾਡੇ ਨਾਲ ਕਿਤੇ ਘਰੇ ਟੇਬਲ ਦੇ ਉੱਤੇ ਬੈਠ ਗਿਆ, ਉਹਦੀ ਨਿਗਾਹ ਹਮੇਸ਼ਾ ਤੁਹਾਡੇ ਕਦਮਾਂ ਕੰਨੀ ਹੋਊਗੀ। ਇਹ ਨਹੀਂ ਵੀ ਤੁਸੀਂ ਆਸੇ-ਪਾਸੇ ਹੋਏ ਤੇ ਤੁਹਾਡੀਆਂ ਘਰ ਦੀਆਂ ਧੀਆਂ ਭੈਣਾਂ ਕੰਨੀ ਹੋਊ ਜਾਂ ਤੁਹਾਡੇ ਚੁੱਲ੍ਹੇ ਚੌਂਕੇ ਕੰਨੀ ਹੋਊਗੀ, ਹਮੇਸ਼ਾ ਨਿਗਾਹ ਉਹਦੀ ਨੀਚੇ ਹੋਊਗੀ। ਅਤੇ ਬਦਨਸਲਾ ਬੰਦਾ ਤੁਹਾਡੇ ਨਾਲ ਕਦੇ ਟੇਬਲ 'ਤੇ ਬਹਿ ਗਿਆ, ਉਹ ਤੁਹਾਡਾ ਆਸਾ ਪਾਸਾ ਦੇਖ ਕੇ ਇਹੋ ਜਿਹੀ ਹਰਕਤ, ਘਿਨਾਉਣੀ ਹਰਕਤ ਕਰੂ, ਤੁਹਾਡਾ ਚਿੱਤ ਵੀ ਐਂ ਕਰੂ ਵੀ ਇਹਨੂੰ ਮੈਂ ਲੈ ਕੇ ਤਾਂ ਘਰੇ ਆਇਆ, ਮੇਰਾ ਜੀਅ ਐਂ ਕਰਦਾ ਵੀ ਇਹਦੇ ਗੋਲੀ ਮਾਰ ਕੇ। ਅਤੇ ਬਦਨਸਲੇ ਬੰਦੇ ਦੀ ਇਹ ਨਿਸ਼ਾਨੀ ਹੈ। ਪਰ ਜਿਹੜਾ ਨਸਲੀ ਅਤੇ ਖਾਨਦਾਨੀ ਬੰਦਾ ਹੁੰਦਾ, ਪਹਿਲੀ ਗੱਲ ਤਾਂ ਤੁਹਾਡੇ ਨਾਲ ਉਹ ਘਰੇ ਨਹੀਂ ਜਾਂਦਾ। ਉਹ ਕਹੂਗਾ ਬਾਈ ਜੀ ਆਪਣੀ ਲਿਹਾਜ਼ ਬਾਰ ਬਾਰ ਦੀ ਹੈ, ਬਾਰ ਤੱਕ ਦੀ ਹੈ, ਪਰਿਵਾਰ ਤੱਕ ਦੀ ਕੋਈ ਲਿਹਾਜ਼ ਨਹੀਂ। ਪਰ ਜੇ ਵਗ ਵੀ ਗਿਆ, ਉਹ ਤੋਂ ਬਾਅਦ ਉਹ ਆਪ ਤੁਹਾਡੇ ਪਰਿਵਾਰ ਨੂੰ ਤੁਹਾਡੇ ਨਾਲੋਂ ਵੱਧ ਆਪਦਾ ਪਰਿਵਾਰ ਸਮਝੂਗਾ, ਤੁਹਾਡੀ ਭੈਣ ਨੂੰ ਭੈਣ ਸਮਝੂਗਾ, ਤੁਹਾਡੇ ਭਾਈ ਨੂੰ ਭਾਈ ਸਮਝੂਗਾ। ਕਦੇ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਕਦੇ ਮੁਸੀਬਤ ਪੈ ਗਈ, ਤਾਂ ਉਹ ਜਾਨ ਵਾਰ ਦੂਗਾ ਤੁਹਾਡੇ ਪਰਿਵਾਰ ਉੱਤੇ ਦੀ, ਪਰ ਆਂਚ ਨਹੀਂ ਆਉਣ ਦਊਗਾ। ਅਤੇ ਬਦਨਸਲਾ ਬੰਦਾ ਜੇ ਤੁਹਾਡੀ ਗੈਰ ਮਜਦੂ ਮੌਜੂਦਗੀ ਵਿੱਚ ਕਦੇ ਤੁਹਾਡੇ ਪਰਿਵਾਰ ਨੂੰ ਲੋੜ ਪੈ ਗਈ ਨਾ, ਤਾਂ ਤੁਹਾਡੇ ਸਾਰੇ ਪਰਿਵਾਰ ਨੂੰ, ਹੁਣ ਮੈਂ ਤੁਹਾਨੂੰ, ਮੇਰਾ ਪਲੇਟਫਾਰਮ ਬਹੁਤ ਸਾਫ਼ ਸੁਥਰਾ, ਮੈਂ ਕਹਿ ਨਹੀਂ ਸਕਦਾ ਅਤੇ ਵੀ ਕੀ ਕਰੂਗਾ ਉਹ। ਜੇ ਕੋਈ ਫਿਰ ਵੀ ਬਦਨਸਲੇ ਦੇ ਵਿੱਚ ਅਤੇ ਖਾਨਦਾਨੀ ਅਤੇ ਨਸਲੀ ਬੰਦਿਆਂ ਦੇ ਵਿੱਚ ਕੋਈ ਇਸ ਵੀਡੀਓ ਦੇ ਵਿੱਚੋਂ ਫਰਕ ਰਹਿ ਗਿਆ ਹੋਇਆ, ਤਾਂ ਦੁਬਾਰੇ ਵੀਡੀਓ ਬਣਾ ਕੇ ਆਪਾਂ ਬਦਨਸਲੇ ਅਤੇ ਖਾਨਦਾਨੀ ਲੋਕਾਂ ਦੀ ਪਹਿਚਾਣ ਤੁਹਾਨੂੰ ਦੁਬਾਰੇ ਦੱਸਾਂਗੇ। ਵੀਡੀਓ 'ਚ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀ ਇਹਦੇ 'ਚ ਆਹ ਫਰਕ ਰਹਿ ਗਿਆ, ਕਿਉਂਕਿ ਤੁਸੀਂ ਸੁਣਨ ਵਾਲੇ ਵੀ ਮੇਰੇ ਨਾਲੋਂ ਵੱਧ ਲੋਕਾਂ 'ਚ ਵਿਚਰਨ ਵਾਲੇ ਹੋਵੋਗੇ, ਲੋਕਾਂ 'ਚ ਰਹਿਣ ਵਾਲੇ ਹੋਵੋਗੇ। ਤੁਹਾਨੂੰ ਸਾਰੇ ਲੋਕਾਂ ਦਾ, ਸਾਰਿਆਂ ਦਾ ਤੁਹਾਨੂੰ ਪਤਾ ਹੁੰਦਾ ਵੀ ਆਹ ਖਾਨਦਾਨੀ ਹੈ ਅਤੇ ਆਹ ਬਦਨਸਲ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ। ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਜੀ ਆਹ ਕਮੀ ਰਹਿ ਗਈ, ਆਪਾਂ ਉਦੋਂ ਵੀ ਸੁਧਾਰ ਕਰਕੇ ਤੁਹਾਨੂੰ ਹੋਰ ਨੇੜੇ ਲਿਜਾ ਕੇ ਦੱਸਾਂਗੇ ਵੀ ਆਹ ਲੋਕ ਬਦਨਸਲੇ ਹੁੰਦੇ ਆ ਅਤੇ ਆਹ ਲੋਕ ਨਸਲਦਾਰ ਹੁੰਦੇ ਆ। ਤੁਹਾਡਾ ਬਾਈ ਬਿੱਟੂ।